ਗੁਰੂ ਗਰੀਬ ਨਵਾਜ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਦਰਸਾਈ ਹੋਈ ਦ੍ਰਿਸ਼ਟੀ ਔਰ ਸਾਡੀ ਬਿਰਤੀ ਵੇਖੋ ਅੱਜ ਕੀ ਆ। ਮਹਾਰਾਜ ਦੇ ਪਾਸ ਜੋਗੀ ਆਉਂਦੇ ਨੇ ਤੇ ਜੋਗ ਮਤ ਧਾਰਨ ਕਰਨ ਲਈ ਮਹਾਰਾਜ ਨੂੰ ਕਹਿੰਦੇ ਆ, ਤੇ ਮਹਾਰਾਜ ਉਹਨਾਂ ਨੂੰ ਕਹਿੰਦੇ ਤੁਸੀਂ ਗੁਰਮਤੀਏ ਬਣੋ, ਗੁਰਮਤਿ ਹਰ ਗੁਣ ਬੋਲੋ ਜੋਗੀ, ਸਿੱਧੇ ਜੇ ਸਾਫ਼ ਅਰਥ ਨੇ। ਤੇ ਅੱਜ ਕੀ ਹੋ ਰਿਹਾ? ਅਸੀਂ ਕਿਸੇ ਮਤ ਮਤਾਂਤਰ ਦੇ ਕਿਸੇ ਸਾਧੂ ਮਹਾਤਮਾ ਦੇ ਕੋਲ ਜਾਂਦੇ ਹਾਂ, ਮੁਤਾਸਰ ਹੁੰਦੇ ਹਾਂ, ਪ੍ਰਭਾਵਿਤ ਹੁੰਦੇ ਹਾਂ ਤੇ ਮੱਥੇ ਟੇਕਦੇ ਹਾਂ ਅਸੀਂ। ਭੁੱਲ ਹੈ। ਮੱਥਾ ਤਾਂ ਸਿੱਖ ਦਾ ਧੰਨ ਧੰਨ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਸਤਿਗੁਰਾਂ ਨੂੰ ਹੀ ਨਿਆਉਂਦਾ। ਅੰਨ੍ਹੇ ਮਤ ਦੇ ਸਾਧੂ ਮਹਾਤਮਾ ਤੋਂ ਉਹ ਪ੍ਰਭਾਵਿਤ ਹੁੰਦੇ ਨੇ ਜਿਨ੍ਹਾਂ ਨੇ ਗੁਰਮਤਿ ਦੇ ਸਾਧੂ ਨਾ ਦੇਖੇ ਹੋਣ। ਸਤਿਕਾਰ ਹਰ ਕਿਸੇ ਦਾ, ਪਰ ਇਹ ਸੀਸ ਅਸੀਂ ਗੁਰੂ ਗਰੀਬ ਨਵਾਜ ਮਹਾਰਾਜ ਜੀ ਨੂੰ ਅਰਪਣ ਕੀਤਾ ਹੋਇਆ ਹਰ ਕਿਸੇ ਅੱਗੇ ਨਹੀਂ ਝੁਕਾ ਸਕਦੇ। ਸਾਡੀ ਰਹੁ ਰੀਤ ਨਹੀਂ ਹੈ, ਸਾਡੀ ਰਵਾਇਤ ਹੀ ਨਹੀਂ ਹੈ ਕਿ ਗੁਰੂ ਗਰੀਬ ਨਵਾਜ ਮਹਾਰਾਜ ਜੀ ਤੋਂ ਬਿਨਾਂ ਅਸੀਂ ਕਦੀ ਕਿਸੇ ਨੂੰ ਸੀਸ ਝੁਕਾਈਏ। ਇਹ ਸਾਡੇ ਮਨ ਦੀ ਢਿੱਲ ਹੈ ਖਾਲਸਾ ਜੀ ਕਿ ਅਸੀਂ ਹੋਰ ਮਤਾਂ ਮਤਾਂਤਰਾਂ ਦੇ ਸਥਾਨ ਵੇਖੀਏ, ਮਤਾਂ ਮਤਾਂਤਰਾਂ ਦੀ ਰਹੁ ਰੀਤ ਵੇਖੀਏ, ਮਤਾਂ ਮਤਾਂਤਰਾਂ ਦੇ ਸਾਧੂ ਮਹਾਤਮਾ ਜਪਸਵੀ ਤਪਸਵੀ ਤੇ ਹਠੀ ਤਪੀ ਵੇਖੀਏ ਤੇ ਉਹਨਾਂ ਨੂੰ ਸਿਰ ਝੁਕਾਈਏ, ਉਹਨਾਂ ਤੋਂ ਪ੍ਰਭਾਵਿਤ ਹੋਈਏ। ਔਰ ਉਹ ਉਹ ਕਰਮਕਾਂਡੀ ਹਨ ਤੇ ਉਹ ਉਪਾਸਨਾ ਕਰਨ ਵਾਲੇ ਨੇ ਜਿਨ੍ਹਾਂ ਉਪਾਸਨਾ ਤੇ ਕਰਮਕਾਂਡ ਤੋਂ ਗੁਰੂ ਗਰੀਬ ਨਵਾਜ ਮਹਾਰਾਜ ਜੀ ਨੇ ਵਰਜਿਆ, ਜਿਨ੍ਹਾਂ ਦੇ ਵੱਡੇ ਵਡੇਰੇ ਗੁਰੂ ਗਰੀਬ ਨਵਾਜ ਮਹਾਰਾਜ ਜੀ ਦੇ ਨਾਲ ਵਿਵਾਦ ਤੇ ਸੰਵਾਦ ਕਰਦੇ ਰਹੇ, ਉਹਨਾਂ ਦੇ ਪੈਰੋਕਾਰ ਤੇ ਉਹਨਾਂ ਦੇ ਅਲਾਇਕਾਰਾਂ ਦੇ ਅੱਗੇ ਝੁਕ ਜਾਣਾ ਬੁਰੀ ਬਾਤ ਹੈ, ਕਿਸੇ ਸੂਰਤ ਤੇ ਠੀਕ ਨਹੀਂ। ਹਾਂ, ਸਾਧੂ ਮਹਾਤਮਾ ਨੂੰ ਮਿਲੋ, ਬਚਨ ਬਿਲਾਸ ਕਰੋ। ਜਬ ਲਗ ਦੁਨੀਆ ਰਹੀਐ ਨਾਨਕ ਕਿਛ ਸੁਣੀਐ ਕਿਛ ਕਹੀਐ, ਕੁਝ ਸੁਣੀਐ ਤੇ ਕੁਝ ਕਹੀਏ। ਉੱਥੇ ਜਾਓ ਜਿੱਥੇ ਉਹ ਬਰੋਬਰ ਜਗ੍ਹਾ ਦੇਵੇ ਕਿ ਅਸੀਂ ਗੁਰੂ ਗਰੀਬ ਨਵਾਜ ਮਹਾਰਾਜ ਜੀ ਦੇ ਘਰ ਦੀ ਗੱਲ ਕਰਨੀ, gurbani ਦੀ ਗੱਲ ਕਰਨੀ। ਜੇ ਉਹ ਉੱਚੀ ਜਗ੍ਹਾ ਨਾ ਦੇਣ ਤੇ ਘੱਟੋ ਘੱਟ ਜਗ੍ਹਾ ਉਹਨਾਂ ਦੀ ਤੇ ਉੱਚੀ ਨਾ ਨਾ ਹੋਵੇ। ਅਸੀਂ ਵੀ ਉੱਥੇ ਗੁਰੂ ਦੀ ਗੱਲ ਕਰਨੀ ਹੈ, ਗੁਰਮਤਿ ਦੀ ਗੱਲ ਕਰਨੀ। ਜੇ ਗੁਰ ਅਸਥਾਨਾਂ ਦੇ ਉੱਪਰ ਅਸੀਂ ਗੁਰੂ ਗਰੀਬ ਨਵਾਜ ਮਹਾਰਾਜ ਜੀ ਦਾ ਬਚਨ ਕਰਦੇ ਹਾਂ, ਸਾਡਾ ਆਸਣ ਉੱਚਾ ਹੁੰਦਾ, ਸੰਗਤ ਤੋਂ ਉੱਚਾ ਹੁੰਦਾ, ਫਿਰ ਉਹਨਾਂ ਤੋਂ ਨੀਵੀਂ ਜਗ੍ਹਾ ਤੇ ਅਸੀਂ ਕਿਵੇਂ ਸੱਜ ਸਕਦੇ ਹਾਂ? ਪੰਥ ਦੀ ਨੁਮਾਇੰਦਗੀ ਕਰਨੀ ਹੈ, ਕੌਮ ਦੀ ਨੁਮਾਇੰਦਗੀ ਕਰਨੀ ਹੈ। ਸਾਡੇ ਸਿਰ ਦੀ ਦਸਤਾਰ ਸਿਰਫ ਸਾਡੀ ਹੀ ਪਛਾਣ ਨਹੀਂ, ਇਹ ਸਾਡੀ ਕੌਮ ਦੀ ਨੁਮਾਇੰਦਗੀ ਵੀ ਹੈ। ਸਾਡੇ ਅੰਦਰ ਅੰਦਰਲੀ ਉਹ ਦ੍ਰਿੜਤਾ ਕਿੱਥੇ ਗਈ ਹੈ ਖਾਲਸਾ ਜੀ? ਫਿਰ ਜਗਤ ਗੁਰੂ ਧੰਨ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜਦੋਂ ਇੱਥੇ patna sahib ਆਏ ਨੇ ਤੇ ਜਬ ਹੀ ਜਾਤ ਤ੍ਰਿਬੇਣੀ ਭਏ ਪੁੰਨ ਦਾਨ ਦਿਨ ਕਰਤਵੇ ਤਏ ਤਹੀਂ ਪ੍ਰਕਾਸ਼ ਹਮਾਰਾ ਭਇਓ। ਉਦੋਂ ਤ੍ਰਿਬੇਣੀ ਦੇ ਵਿੱਚ ਕੁੰਭ ਲੱਗਿਆ ਹੋਇਆ ਸੀ, ਮਹਾ ਕੁੰਭ।
ਜਿਵੇਂ ਅੱਜ ਲੱਗਿਆ ਹੋਇਆ। ਤੁਸੀਂ ਅੱਜ ਦਾ ਸਾਲ ਦੇਖ ਲਓ ਤੇ ਮਹਾਰਾਜ ਦੇ ਇੱਥੇ ਆਉਣ ਦਾ ਸਾਲ ਦੇਖ ਲਓ patna sahib, ਜਦੋਂ ਤੁਸੀਂ ਉਹਨੂੰ ਕੈਲਕੂਲੇਟ ਕਰੋਗੇ ਤੇ ਉਹ ਬਾਰਾਂ ਦੇ ਪਹਾੜੇ ਵਿੱਚ ਆ ਜਾਣਾ। ਮਤਲਬ ਉਦੋਂ ਅੱਜ ਤੋਂ ਤੀਹਵਾਂ ਕੁੰਭ ਸੀਗਾ। ਜਿਵੇਂ ਅੱਜ ਕੁੰਭ ਲੱਗਾ ਨਾ, ਅੱਜ ਤੋਂ ਤੀਹਵਾਂ ਕੁੰਭ ਸੀਗਾ। ਬਾਰਾਂ ਤੀਏ ਕਿੰਨੇ ਹੁੰਦੇ ਨੇ ਆਪੇ ਤੁਸੀਂ ਹਿਸਾਬ ਲਾ ਲਓ, ਮੈਂ ਤਾਂ ਜ਼ਿਆਦਾ ਪੜ੍ਹਿਆ ਨਹੀਂ। ਉਦੋਂ ਵੀ ਕੁੰਭ ਸੀਗਾ। ਸ਼੍ਰੀ ਮਾਨ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਜੀ ਭਿੰਡਰਾਂ ਵਾਲੇ ਮਹਾਂਪੁਰਖਾਂ ਨੇ ਦੱਸਿਆ ਕਿ ਉਦੋਂ ਤ੍ਰਿਵੇਣੀ ਦੇ ਵਿੱਚ ਪ੍ਰਯਾਗ ਰਾਜ ਦੇ ਵਿੱਚ ਕੁੰਭ ਲੱਗਿਆ ਸੀ, ਉੱਥੇ ਮਹਾਰਾਜ ਛੇ ਮਹੀਨੇ ਰਹੇ ਸਨ। ਮੇਰੇ ਮਨ ਵਿੱਚ ਆਇਆ, ਮਹਾਂਪੁਰਖਾਂ ਦੇ ਪ੍ਰਤੀ ਕਦੀ ਸ਼ੰਕਾ ਨਹੀਂ ਆ ਸਕਦਾ, ਕਿਉਂਕਿ ਮਹਾਂਪੁਰਖ ਜੋ ਵੀ ਵਚਨ ਕਥਾ ਵਿੱਚ ਕਰਦੇ ਸਨ ਉਹ ਇਨ ਬਿਨ ਇਤਿਹਾਸ ਦਾ ਵਚਨ ਕਰਦੇ ਸਨ। ਫਿਰ ਉਹ ਸਾਲ ਦੇਖ ਲਓ, ਪੈਂਹਠ ਵਾਲਾ ਮੋਟਾ ਮੋਟਾ ਪੈਂਹਠ ਛਿਆਹਠ, ਅੱਜ ਵਾਲਾ ਦੇਖ ਲਓ, ਤੇ ਉਹ ਬਾਹਰੇ ਦੀ ਗਿਣਤੀ ਵਿੱਚ ਆਉਂਦਾ, ਮਤਲਬ ਕੁੰਭ ਲੱਗਾ ਸੀ ਉਦੋਂ। ਜਦੋਂ ਮਹਾਰਾਜ ਉੱਥੇ ਗਏ ਨੇ ਪ੍ਰਯਾਗ ਰਾਜ ਕੁੰਭ ਦੇ ਵੇਲੇ, ਸਾਰੇ ਮਤਾਂ ਮਤਾਂਤਰਾਂ ਦੇ ਸਾਧੂ ਮਹਾਰਾਜ ਦਾ ਦਰਸ਼ਨ ਕੀਤਾ, ਬਚਨ ਸੁਣਿਓ। ਤੇ ਜਿਹੜੇ ਜੋਗੀ ਸਨ ਉਹਨਾਂ ਨੂੰ ਗੁਰੂ ਗਰੀਬ ਨਵਾਜ ਮਹਾਰਾਜ ਵਿੱਚੋਂ ਗੋਰਖ ਦਾ ਦਰਸ਼ਨ ਹੋਇਆ, ਸਾਰਾ ਬਚਨ ਸੁਣਿਓ। ਰਾਮ ਭਗਤ ਜਿਹੜੇ ਸਨ ਉਹਨਾਂ ਨੂੰ ਮਹਾਰਾਜ ਵਿੱਚੋਂ ਰਾਮ ਦਾ ਦਰਸ਼ਨ ਹੋਇਆ। ਦੱਤਾਤਰੇय ਦੇ ਜਿਹੜੇ ਚੇਲੇ ਸਨ ਉਹਨਾਂ ਨੂੰ ਦੱਤਾਤਰੇय ਦਾ ਦਰਸ਼ਨ ਹੋਇਆ। ਸ਼ਿਵਾਂ ਦੇ ਉਪਾਸ਼ਕ ਨੂੰ ਸ਼ਿਵਾਂ ਦਾ ਦਰਸ਼ਨ ਹੋਇਆ। ਅੱਛਾ ਜੀ, ਇਹਨਾਂ ਦਾ ਆਪਸ ਵਿੱਚ ਬਿਆਨ ਨਾ ਰਲੇ, ਕੋਈ ਕੁਛ ਕਹੇ ਕੋਈ ਕੁਛ ਕਹੇ ਕਿ ਮਹਾਰਾਜ ਉਹ ਰੂਪ ਸਨ ਉਹ ਸਰੂਪ ਸਨ, ਬਿਆਨ ਨਾ ਰਲੇ ਆਪਸ ਵਿੱਚ। ਕਹਿੰਦੇ ਚਲੋ ਦੁਬਾਰਾ ਜਾ ਕੇ ਵੇਖਦੇ ਹਾਂ। ਜਦੋਂ ਦੁਬਾਰਾ ਮਹਾਰਾਜ ਦਾ ਦਰਸ਼ਨ ਕਰਨ ਵਾਸਤੇ ਗਏ ਖਾਲਸਾ ਜੀ, ਧੰਨ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਸਤਿਗੁਰਾਂ ਜਿਹੜਾ ਵਾਸਤਵਿਕ ਦਰਸ਼ਨ ਦੀਦਾਰ ਸੀ, ਗੁਰੂ ਗਰੀਬ ਨਵਾਜ ਮਹਾਰਾਜ ਦਾ ਬਹੁਤ ਉੱਚਾ ਡੀਲ ਸੀ ਆਪ ਜੀ ਦਾ, ਸੋਹਣਾ ਡੀਲ ਡੋਲ ਧਨੁਸ਼ ਧਾਰੀ ਮਹਾਰਾਜ ਪਰਉਪਕਾਰੀ ਸ਼ਸਤਰਧਾਰੀ ਸਤਿਗੁਰੂ ਬਿਰਾਜਮਾਨ ਸਿੰਘਾਸਨ ਤੇ ਐਨ ਆਨੰਦ ਵਿੱਚ ਟਿਕੇ ਹੋਏ ਸਹਿਜ ਵਿੱਚ। ਇਹ ਸਾਰੇ ਮਹਾਰਾਜ ਦੇ ਚਰਨਾਂ ਤੋਂ ਪ੍ਰਭਾਵਿਤ ਹੋਏ, ਆਪੋ ਆਪਣੇ ਧਰਮ ਦੇ ਨਿਸ਼ਾਨ ਲਾਏ ਇਹਨਾਂ ਨੇ। ਕਿਸੇ ਨੇ ਜਨੇਊ ਉਤਾਰਿਆ, ਕਿਸੇ ਨੇ ਕੁਛ, ਕਿਸੇ ਨੇ ਕੁਛ, ਤੇ ਇਹ ਮਹਾਰਾਜ ਦੇ ਸਿੱਖ ਸਜ ਗਏ ਸਨ, ਪ੍ਰਯਾਗ ਰਾਜ ਦੇ ਸਾਧੂ ਸੰਤ। ਜਦੋਂ ਮਹਾਰਾਜ patna sahib ਆਏ ਨੇ ਤੇ ਸਤਿਗੁਰਾਂ ਦੇ ਨਾਲ ਹਜ਼ਾਰਾਂ ਦੀ ਗਿਣਤੀ ਵਿੱਚ ਸਾਧੂ ਸਨ, ਸੈਂਕੜੇ ਨਹੀਂ ਮੈਂ ਕਹਿ ਰਿਹਾ, ਹਜ਼ਾਰਾਂ ਦੀ ਗਿਣਤੀ ਵਿੱਚ ਉਹ ਸਾਧੂ ਮਹਾਤਮਾ ਮਹਾਰਾਜ ਜੀ ਦੇ ਨਾਲ ਇੱਥੇ patna sahib ਬਿਰਾਜਮਾਨ ਸਨ। ਫਿਰ ਜਦੋਂ ਮਹਾਰਾਜ ਧੋਬੜੀ ਸਾਹਿਬ ਅਸਾਮ ਬੰਗਾਲ ਗਏ ਆ, ਉਹ ਸਾਧੂ ਮਹਾਤਮਾ ਉੱਥੇ ਵੀ ਨਾਲ ਸਨ। ਉਹਨਾਂ ਵਿੱਚੋਂ ਕਈ ਸਾਧੂ ਮਹਾਤਮਾ ਨੂੰ ਮਹਾਰਾਜ ਨੇ ਇੱਥੇ ਬਿਹਾਰ ਪ੍ਰਾਂਤ ਵਿੱਚ, ਅਸਾਮ ਬੰਗਾਲ ਦੇ ਵਿੱਚ, ਪੂਰਬ ਦੇ ਏਰੀਏ ਵਿੱਚ ਕਈ ਸਾਧੂ ਮਹਾਤਮਾ ਨੂੰ hajoor sahib ਵੀ ਭੇਜਿਆ ਸੀ ਵੀ ਦਸਵੇਂ ਪਾਤਸ਼ਾਹ ਮਹਾਰਾਜ ਨੇ ਉੱਥੇ ਆਉਣਾ, ਤੁਸੀਂ ਜਾ ਕੇ ਪਹਿਲਾਂ ਸਿੱਖੀ ਦਾ ਪ੍ਰਚਾਰ ਕਰੋ। ਇਹ ਸਾਰਾ ਇਤਿਹਾਸ ਆ, ਕਈ ਸਾਧੂ ਮਹਾਤਮਾ ਦਾ ਜ਼ਿਕਰ ਵੀ ਆਉਂਦਾ।
ਤੋ ਇਸ ਕਰਕੇ ਭਾਈ ਗੁਰੂ ਗਰੀਬ ਨਵਾਜ ਮਹਾਰਾਜ ਜੀ ਦੇ ਕੁੰਭ ਦੇ ਮੇਲਿਆਂ ਤੇ ਇਸ਼ਨਾਨ ਤੇ ਜਾਣ ਵਿੱਚ ਤੇ ਸਾਡੇ ਕੁੰਭ ਦੇ ਮੇਲਿਆਂ ਤੇ ਜਾਣ 'ਚ ਕਿੰਨਾ ਫਰਕ ਆ। ਮੈਂ ਕਹਿੰਦਾ ਹਰੇਕ ਸਿੱਖ ਨੂੰ ਕੁੰਭ ਦੇ ਮੇਲੇ ਤੇ ਜਾਣਾ ਚਾਹੀਦਾ। ਅੱਜ ਤੋਂ ਤਿੰਨ ਕੁ ਸਾਲ ਪਹਿਲਾਂ ਮੈਂ ਕਥਾ live 'ਚ ਵੀ ਬੇਨਤੀ ਕੀਤੀ ਸੀ, ਹਰੇਕ ਸਿੱਖ ਨੂੰ ਜਾਣਾ ਚਾਹੀਦਾ। ਅਸੀਂ ਕਿੰਨੇ ਕੁ ਵਿਦਵਾਨ ਆ, ਸਾਡੇ ਅੰਦਰ ਕਿੰਨਾ ਕੁ ਧੀਰਜ ਆ, ਕਿੰਨੀ ਕੁ ਸਾਡੀ ਕਮਾਈ ਆ, ਗੁਰੂ ਘਰ ਦੀਆਂ ਸਟੇਜਾਂ ਤੇ ਬਹਿ ਕੇ ਨਹੀਂ ਪਤਾ ਲੱਗਣਾ। ਜਦੋਂ ਅੰਨੇ ਮੱਤ ਦੇ ਲੋਕਾਂ ਦੇ ਵਿੱਚ ਅਸੀਂ ਗੁਰਮਤਿ ਦੀ ਗੱਲ ਕਰਾਂਗੇ, ਫਿਰ ਪਤਾ ਲੱਗੂਗਾ ਅਸੀਂ ਕਿੰਨੇ ਕੁ ਵਿਦਵਾਨ ਆ। ਉਹਨਾਂ ਦੇ ਨਾਲ ਬਚਨ ਬਿਲਾਸ ਕਰਾਂਗੇ, ਉਹਨਾਂ ਦਾ ਕਟਾਸ਼ ਸਹਿਨ ਕਰਾਂਗੇ, ਫਿਰ ਦੇਖਾਂਗੇ ਸਾਡੇ ਅੰਦਰ ਕਿੰਨਾ ਕੁ ਧੀਰਜ ਆ। ਉੱਥੇ ਜਾਣਾ ਚਾਹੀਦਾ, ਉੱਥੇ ਪੰਥ ਦੇ ਨਿਸ਼ਾਨ ਝੁੱਲਣ। ਉਦਾਸੀਨ ਮਹਾਂਪੁਰਖਾਂ ਨੇ, ਨਿਰਮਲੇ ਮਹਾਂਪੁਰਖਾਂ ਨੇ ਆਪਣੇ ਅਖਾੜੇ ਸਥਾਪਿਤ ਕਰਨ ਲਈ ਬਹੁਤ ਸੰਘਰਸ਼ ਕੀਤਾ। ਅਖਾੜੇ ਨਹੀਂ ਸੀ ਸਥਾਪਿਤ ਹੁੰਦੇ, ਉਹ ਜਾਂਦੇ ਸਨ ਜਾ ਕੇ ਗੁਰਮਤਿ gursikhi ਦਾ ਪ੍ਰਚਾਰ ਕਰਦੇ। ਟਕਸਾਲ ਭਿੰਡਰਾਂ ਵਾਲੇ ਮਹਾਂਪੁਰਖ ਵੀ ਕੁੰਭ ਦੇ ਮੇਲੇ ਤੇ ਜਾ ਕੇ ਗੁਰਮਤਿ ਦਾ ਪ੍ਰਚਾਰ ਕਰਿਆ ਕਰਦੇ। ਭਿੰਡਰਾਂ ਵਾਲੇ ਮਹਾਂਪੁਰਖਾਂ ਤੋਂ ਕੱਟੜ ਕਿਹੜਾ ਹੋ ਸਕਦਾ? ਸਾਨੂੰ ਜਾਣਾ ਚਾਹੀਦਾ, ਐਸੇ ਅਵਸਰ ਤੇ ਕਦੀ ਨਹੀਂ ਗਵਾਉਣੇ ਚਾਹੀਦੇ। ਮਹਾਰਾਜ ਤਾਂ ਕੌਤਕ ਕਰਕੇ ਖੁਦ ਆਪਣੇ ਆਸ-ਪਾਸ ਜੋ ਸੀ ਇਹ ਇਕੱਤਰਤਾ ਕਰਿਆ ਕਰਦੇ ਸੀ, ਭੀੜ ਇਕੱਠੀ ਕਰਿਆ ਕਰਦੇ ਸਨ ਕੌਤਕ ਕਰਕੇ। ਕਿਧਰੇ ਲਹਿੰਦੇ ਨੂੰ ਪਾਣੀ ਦੇਣਾ ਆਪ ਜੀ ਨੇ, ਤੇ ਕਿਧਰੇ ਸੂਰਜ ਗ੍ਰਹਿਣ ਵੇਲੇ ਜਦੋਂ ਕੋਈ ਅੱਗ ਨਹੀਂ ਬਾਲਦਾ ਉੱਥੇ ਹਿਰਨ ਦਾ ਮਾਸ ਰਿੰਨ੍ਹਣਾ, ਇਸ ਤਰ੍ਹਾਂ ਦਾ ਕੋਈ ਕੌਤਕ ਕਰਨਾ। ਜੇ ਆਪ ਜੀ ਮੱਕਾ ਮਦੀਨਾ ਗਏ, ਖਾਨਾ ਕਾਬਾ, ਤੇ ਮਾਨ ਨੇ ਨੀਲੇ ਬਸਤਰ ਧਾਰਨ ਕੀਤੇ ਤੇ ਮੱਥੇ ਤੇ ਵੱਡਾ ਸਾਰਾ ਤਿਲਕ ਲਾ ਲਿਆ, ਹਾਜੀਆਂ ਵਾਲਾ ਵੀ ਲਿਬਾਸ ਤੇ ਵੱਡਾ ਸਾਰਾ ਤਿਲਕ, ਜਿਹੜਾ ਕਿ ਕਦੀ ਨਹੀਂ ਸੀ ਲਾਉਂਦੇ ਆਪ ਜੀ। ਸਗੋਂ ਤਿਲਕ ਵਾਲਿਆਂ ਨੂੰ ਕੀ ਕੁਛ ਕਹਿੰਦੇ ਸੀ, ਸਿਲ ਪੂਜ ਸਬਗਲ ਸਮਾਧੰਗ ਮਹਾਰਾਜ ਕਹਿੰਦੇ ਸੀ। ਤੇ ਉੱਥੇ ਤਿਲਕ ਲਾ ਲਿਆ, ਸਾਰੇ ਵੇਖਣ ਲੱਗ ਗਏ ਵੀ ਹਾਜੀ ਤੇ ਤਿਲਕ, ਸਾਰੇ ਇਕੱਠੇ ਹੋ ਗਏ। ਮਾਂ ਨੇ ਉਪਦੇਸ਼ ਦਿੱਤਾ। ਮੱਕੇ ਵੱਲ ਪੈਰ ਕਰ ਲਏ, ਸਾਰੇ ਇਕੱਠੇ ਹੋ ਗਏ, ਮਾਂ ਨੇ ਉਪਦੇਸ਼ ਦਿੱਤਾ। ਤੇ ਜਿੱਥੇ ਜਹਾਨ ਇਕੱਠਾ ਹੋ ਰਿਹਾ ਹੋਵੇ, ਅਸੀਂ ਐਸਾ ਅਵਸਰ ਕਿੱਦਾਂ ਗਵਾ ਸਕਦੇ ਹਾਂ? ਔਰ ਜਿੱਥੇ ਮਨੋਬਿਰਤੀ ਵਿੱਚ ਆਸਥਾ, ਭਾਵਨਾ, ਸ਼ਰਧਾ ਤੇ ਜਗਿਆਸਾ ਭਾਵ ਜੁੜਿਆ ਹੋਵੇ, ਉੱਥੇ ਜਾ ਕੇ ਗੁਰਮਤਿ ਦੀ ਗੱਲ ਕਰਨੀ ਚਾਹੀਦੀ ਸਾਨੂੰ, ਗੁਰਮਤਿ ਦਾ ਸਿਧਾਂਤ ਦਰਸਾਉਣਾ ਚਾਹੀਦਾ ਸਾਨੂੰ, ਦੱਸਣਾ ਚਾਹੀਦਾ ਅਸੀਂ ਕਿਵੇਂ ਵੰਡ ਕੇ ਖਾਂਦੇ ਹਾਂ, ਸਾਡੀ ਰਹੁ ਰੀਤ ਕਿਵੇਂ ਆ, ਅਸੀਂ ਸੰਤ ਸਿਪਾਹੀ ਕਿਵੇਂ ਆ, ਸਾਡੀਆਂ ਕੀ ਕੁਰਬਾਨੀਆਂ ਨੇ। ਪਰ ਐਸਾ ਨਹੀਂ ਹੈ ਕਿ ਅਸੀਂ ਉੱਥੇ ਜਾਈਏ ਤੇ ਜਾ ਕੇ ਨਤਮਸਤਕ ਹੋਈਏ ਤੇ ਮੱਥੇ ਟੇਕੀਏ ਤੇ ਇਸ ਤਰ੍ਹਾਂ ਕਰੀਏ ਤੇ ਇਸ ਤਰ੍ਹਾਂ, ਐਦਾਂ ਨਹੀਂ ਹੈ। ਉਹ ਤਾਂ ਫਿਰ ਬਿਲਕੁਲ ਦੂਸਰੇ ਪਾਸੇ ਗੱਲ ਚਲੇ ਜਾਏਗੀ। ਮਹਾਰਾਜ ਇਹਨਾਂ ਸਥਾਨਾਂ ਦੇ ਉੱਪਰ ਗਏ, ਗੁਰਮਤਿ ਦੀ ਗੱਲ ਕੀਤੀ ਔਰ ਕਿੰਨੀ ਦ੍ਰਿੜਤਾ ਦੇ ਨਾਲ। ਜੇ ਆਪ ਜੀ ਮੁਲਤਾਨ ਗਏ, ਫਿਰ ਇਸ ਪ੍ਰਕਾਰ ਬਗਦਾਦ ਗਏ, ਖਾਨਾ ਕਾਬਾ, ਮੱਕਾ ਸ਼ਹਿਰ, ਸ਼ਹਿਰੇ ਮੱਕਾ ਵਿੱਚ ਗਏ, ਮਦੀਨਾ ਵਿੱਚ ਗਏ, ਉੱਥੇ gurbani ਦਾ kirtan ਗਾਵਿਆ। ਸੰਗਸਾਰ ਕਰਨ ਵਾਸਤੇ ਆ ਗਏ ਸਨ, ਪੱਥਰ ਮਾਰਨ ਵਾਸਤੇ ਆ ਗਏ ਸਨ ਗੁਰੂ ਗਰੀਬ ਨਵਾਜ ਮਹਾਨ ਨੂੰ ਕਿ ਗੋਡਿਆਂ ਤੱਕ ਦੱਬ ਕੇ ਤੇ ਪੱਥਰ ਮਾਰੀਏ। ਹੱਥ ਉਹਨਾਂ ਦੇ ਜੜ ਹੋ ਗਏ ਸਨ, ਬੁੱਤ ਹੋ ਗਏ ਸਨ। ਤੋ ਇਸ ਕਰਕੇ ਭਾਈ ਗੁਰੂ ਗਰੀਬ ਨਵਾਜ ਮਹਾਰਾਜ ਜੀ ਦੀ ਗੁਰਮਤਿ ਦੀ, gursikhi ਦੀ ਗੱਲ ਕਰਨੀ ਅਸੀਂ। ਉਹ ਸਾਨੂੰ ਕਹਿਣ ਵੀ ਤੁਸੀਂ ਜੋਗੀ ਬਣ ਜਾਓ, ਤੁਸੀਂ ਹਿੰਦੂ ਬਣ ਜਾਓ, ਤੁਸੀਂ ਸੰਨਿਆਸੀ ਬਣ ਜਾਓ, ਤੁਸੀਂ ਬੈਰਾਗੀ ਬਣ ਜਾਓ, ਕਈ ਕੁਛ ਬਣ ਜਾਓ। ਅਸੀਂ ਕਹਿਣਾ ਤੁਸੀਂ ਗੁਰਮਤਿ ਹਰ ਗੁਣ ਬੋਲੋ ਜੋਗੀ, ਗੁਰਮਤਿ ਹਰ ਗੁਣ ਬੋਲੋ ਜੋਗੀ, ਮਨੁਆ ਹਰ ਰੰਗ ਭੇਨ। ਤੁਸੀਂ ਗੁਰਮਤਿ ਦੇ ਦੁਆਰਾ ਮਹਾਰਾਜ ਦੇ ਗੁਣਾਂ ਨੂੰ ਬੋਲੋ। ਦੇਖੋ ਗੁਰਮਤਿ ਕਿੰਨੀ ਵੱਡੀ ਹੈ, ਗੁਰਮਤਿ ਕਿੰਨੀ ਵਿਸ਼ਾਲ ਹੈ, ਗੁਰੂ ਗਰੀਬ ਨਵਾਜ ਮਹਾਰਾਜ ਦੀ ਸਿੱਖੀ ਕਿੰਨੀ ਗਹਿਰੀ ਹੈ, ਡੂੰਘੀ ਹੈ, ਕਿੰਨੀ ਉੱਚੀ ਅਤੇ ਕਿੰਨੀ ਸੁੱਚੀ ਤੇ ਕਿੰਨੀ ਵਿਸ਼ਾਲ ਤੋਂ ਮਹਾਨ ਤੋਂ ਵੀ ਮਹਾਨ ਹੈ। ਇਸ ਤਰ੍ਹਾਂ ਗੁਰਮਤਿ ਦਾ ਪ੍ਰਚਾਰ ਹੋਏਗਾ। ਅਸੀਂ ਤੇ ਜਿੱਥੇ ਜਾਂਦੇ ਹਾਂ ਉੱਥੇ ਸੀਸ ਝੁਕਾਉਣ ਲੱਗ ਜਾਂਦੇ ਹਾਂ, ਪਤਾ ਨਹੀਂ ਸਾਡੇ ਸਿਰ ਤੇ ਕਿੰਨਾ ਕੁ ਬੋਝ ਹੋਏਗਾ ਕਿ ਜਿੱਥੇ ਜਗ੍ਹਾ ਮਿਲੀ ਉੱਥੇ ਝੁਕਾ ਤਾ। ਗੁਰਦਸਵੇਂ ਪਾਤਸ਼ਾਹ ਮਹਾਰਾਜ ਜੀ ਦੇ ਸਾਹਿਬਜ਼ਾਦਿਆਂ ਨੇ ਸੂਬਾ ਸਰਹੰਦ ਵਜੀਦ ਖਾਨ ਮਹਾਮਲੇਸ਼ ਪਾਪੀ ਦੁਸ਼ਟ ਹਤਿਆਰੇ ਦੀ ਕਚਹਿਰੀ 'ਚ ਗਏ। ਵੱਡਾ ਦਰਵਾਜ਼ਾ ਬੰਦ ਕਰਕੇ ਨਿੱਕੀ ਖਿੜਕੀ ਖੋਲ੍ਹੀ ਉਹਨੇ ਕਿ ਸੁਭਾਵਿਕ ਜਦੋਂ ਅਸੀਂ ਖਿੜਕੀਆਂ ਦੇ ਰਾਹੀਂ ਪ੍ਰਵੇਸ਼ ਕਰਦੇ ਹਾਂ ਤੇ ਪਹਿਲਾਂ ਸੀਸ ਹੀ ਅੰਦਰ ਲੈ ਕੇ ਜਾਂਦੇ ਹਾਂ ਨਾ, ਸਾਡੇ ਸਰੀਰ ਦੀ ਬਣਾਵਟ ਹੀ ਇਸ ਤਰ੍ਹਾਂ ਦੀ, ਪਹਿਲਾਂ ਸਿਰ ਅੱਗੇ ਜਾਏਗਾ, ਬਾਕੀ ਸਰੀਰ ਦਾ ਹਿੱਸਾ ਜਾਏਗਾ ਬਾਅਦ ਵਿੱਚ। ਗੁਰੂ ਕੇ ਸਾਹਿਬਜ਼ਾਦਿਆਂ ਨੇ ਖਿੜਕੀ ਨੂੰ ਫੜ ਕੇ ਔਖੇ ਹੋ ਕੇ ਕਹਿ ਲਓ ਆਪਣੇ ਪਵਿੱਤਰ ਪਾਵਨਾ ਮੈਂ ਮਹਾਪੁਨੀਤ ਚਰਨ ਪਹਿਲਾਂ ਖਿੜਕੀ ਦੇ ਅੰਦਰ ਪ੍ਰਵੇਸ਼ ਕਰਵਾਏ, ਫੜ ਕੇ ਰੱਖਿਆ। ਫਿਰ ਉਸ ਤੋਂ ਬਾਅਦ ਕਮਰ ਵਾਲਾ ਹਿੱਸਾ, ਛਾਤੀ ਵਾਲਾ ਹਿੱਸਾ, ਲਾਸਟ ਵਿੱਚ ਸੀਸ ਤੇ ਇੱਕ ਦੂਜੇ ਵੱਲ ਮੁਖ ਕਰਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗਜਾਈ।
ਸਾ ਵਾਹਿਗੁਰੂ ਜੀ ਕੀ
ਮਤਲਬ ਸੀਸ ਝੁਕਾਉਣ ਵਿੱਚ ਸਿੱਖ ਇੰਨਾ ਸੁਚੇਤ ਆ ਵੀ ਭੁਲੇਖੇ ਨਾਲ ਵੀ ਕੋਈ ਸਿੱਖ ਦਾ ਸਿਰ ਨਹੀਂ ਝੁਕਾ ਸਕਦਾ, ਭੁਲੇਖੇ ਨਾਲ ਵੀ ਕੋਈ ਸਿੱਖ ਦਾ ਸੀਸ ਨਹੀਂ ਝੁਕਾ ਸਕਦਾ ਕਿ ਗਲਤੀ ਨਾਲ ਵੀ ਕੋਈ ਝੁਕਾ ਦੇਵੇ, ਬਾਕੀ ਤਾਂ ਬਹੁਤ ਦੂਰ ਦੀ ਗੱਲ ਆ। ਤੋ ਸਾਧੂ ਮਹਾਤਮਾ ਨੂੰ ਮਿਲਣਾ, ਹਰ ਇੱਕ ਸੰਪਰਦਾਇ ਦੇ ਸਾਧੂ ਮਹਾਤਮਾ ਨੂੰ ਮਿਲਣਾ, ਜੇ ਉਹਨਾਂ ਦੇ ਮਨ ਵਿੱਚ ਗੁਰੂ ਘਰ ਦੇ ਪ੍ਰਤੀ, ਗੁਰੂ ਘਰ ਦੀਆਂ ਕੁਰਬਾਨੀਆਂ ਦੇ ਪ੍ਰਤੀ ਸਤਿਕਾਰ, ਅਦਬੋ ਆਦਰ ਹੈ ਤਾਂ ਜ਼ਰੂਰ ਬੈਠਣਾ ਉਹਨਾਂ ਦੇ ਨਾਲ। ਗੁਰੂ ਘਰ ਦੀ gurbani ਦੀ ਗੱਲ ਜਦੋਂ ਅਸੀਂ ਗੁਰੂ ਘਰ ਦੇ ਵਿੱਚ ਕਰਦੇ ਹਾਂ ਤੇ ਜਗ੍ਹਾ ਉੱਚੀ, ਹੋਰ ਮਾਦੇ ਸਾਧੂ ਮਹਾਤਮਾ ਦੇ ਕੋਲ ਜਾਣਾ, ਉਹ ਟੰਬਣੇ ਤੇ ਚੜ੍ਹੇ ਹੋਣ, ਅਸੀਂ ਉਹਨਾਂ ਦੇ ਸਾਹਮਣੇ ਬੈਠੇ ਹੋਈਏ, ਪੰਥ ਦੀ ਨੁਮਾਇੰਦਗੀ ਕਰਦੇ ਹਾਂ ਅਸੀਂ, ਪੰਥ ਨੂੰ ਉੱਥੇ ਫਿਰ ਕੀ ਸਾਬਤ ਕਰਕੇ ਆਉਂਦੇ ਹਾਂ ਕਿ ਅਸੀਂ ਕੀ ਹਾਂ ਉੱਥੇ, ਸਾਡੀ ਉੱਥੇ ਉਹਨਾਂ ਦੇ ਸਾਹਮਣੇ ਕੀ ਹਸਤੀ ਹੈ। ਗੜਸ ਵੀ ਤੇ ਕੋਈ ਚੀਜ਼ ਹੈ, ਚੜ੍ਹਦੀ ਕਲਾ ਦ੍ਰਿੜਤਾ ਵੀ ਤੇ ਕੋਈ ਚੀਜ਼ ਹੈ।
ਮੇਲ ਮਿਲਾਪ ਹੋਵੇ, ਪ੍ਰੇਮ ਹੋਵੇ, ਸੰਬੰਧ ਹੋਵੇ, ਤਾਂ ਫਿਰ ਬਰੋਬਰ ਦੀ ਗੱਲ ਹੋਏਗੀ। ਔਰ ਸਾਡੀਆਂ ਕੁਰਬਾਨੀਆਂ, ਸਾਡਾ ਸਿਧਾਂਤ ਤੇ ਹਰ ਸੂਰਤ ਵੱਡਾ ਹੈ। ਜੇ ਅਸੀਂ ਸੈਂਟਰ ਵਿੱਚ ਖੜ੍ਹ ਕੇ ਵੀ ਦੇਖੀਏ, ਗੁਰੂ ਗਰੀਬ ਨਵਾਜ ਮਹਾਰਾਜ ਤੇ ਵੱਡਾ ਵੱਡਾ ਕੋਈ ਘਰ ਹੀ ਨਹੀਂ। ਤੇ ਜਿੱਥੇ ਕੋਈ ਮਾਣ ਸਨਮਾਨ ਹੀ ਨਹੀਂ, ਕੋਈ ਇੱਦਾਂ ਦੀ ਗੱਲ ਹੀ ਨਹੀਂ, ਉੱਥੇ ਤੇ ਨੀਤੀ ਵੀ ਕਹਿੰਦੀ ਨਹੀਂ ਜਾਣਾ ਚਾਹੀਦਾ। ਜਿਹਨੂੰ ਸਾਡੇ ਬਾਰੇ ਪਤਾ ਹੀ ਨਹੀਂ, ਸਾਡੇ ਸਿਧਾਂਤ ਬਾਰੇ, ਸਾਡੇ ਮਾਣ ਸਨਮਾਨ ਬਾਰੇ ਪਤਾ ਹੀ ਨਹੀਂ, ਜੇ ਪਤਾ ਹੋਣ ਦੇ ਬਾਵਜੂਦ ਵੀ ਅਗਲਾ ਵੱਡਾ ਬਣ ਕੇ ਬੈਠਾ ਤੇ ਉੱਥੇ ਕੀ ਕਰਨਾ ਜਾ ਕੇ ਫਿਰ। ਤੋ ਇਸ ਕਰਕੇ ਜੋਗੀ ਆਏ ਮਹਾਰਾਜ ਦੇ ਕੋਲ। ਇਹਨਾਂ ਨੇ ਕਿਹਾ ਮਹਾਰਾਜ ਜੋਗੀ ਬਣ ਜਾਓ। ਸਤਿਗੁਰੂ ਕਹਿੰਦੇ ਹੱਥ ਕਰ ਤੰਤ ਵਜਾਵੈ ਜੋਗੀ, ਥੋਥਰ ਬਾਜੈ ਮੇਨ। ਗੁਰਮਤਿ ਹਰ ਗੁਣ ਬੋਲੋ ਜੋਗੀ, ਜੋਗੀ ਇਹ ਮਨੁਆ ਹਰ ਰੰਗ ਭੇਨ। ਤੁਸੀਂ ਗੁਰਮਤਿ ਦੇ ਦੁਆਰਾ ਮਹਾਰਾਜ ਦੇ ਗੁਣ ਬੋਲੋ। ਗੁਰਮਤਿ ਨਾਮ ਮਹਾਰਾਜ ਨੇ ਆਖਿਆ, ਗੁਰਮਤਿ ਨਾਮ ਮੇਰਾ ਪ੍ਰਾਣ ਸਖਾਈ। ਗੁਰਮਤਿ ਨਾਮ ਇਹ ਹੈ ਕਿ ਵਾਹਿਗੁਰੂ ਮੰਤਰ ਤਿਆਗ ਕੇ ਕਰੇ ਔਰ ਜੇ ਜਾਪ, ਸੋ ਸਾਕਤ ਸਿੱਖ ਮੂਲ ਨੇ ਬਚਨ ਸ਼੍ਰੀ mukhwak. ਵਾਹਿਗੁਰੂ ਗੁਰਮੰਤਰ ਨੂੰ ਤਿਆਗ ਕੇ ਹੋਰ ਕਿਸੇ ਮੰਤਰ ਦਾ ਜਾਪ ਨਹੀਂ ਕਰਨਾ। ਇਹ ਸ਼੍ਰੀ mukhwak ਮਹਾਰਾਜ ਦੇ ਬਚਨ ਨੇ। ਮਹਾਰਾਜ ਕਹਿੰਦੇ ਗੁਰੂ ਦੀ ਮੱਤ ਦੁਆਰਾ ਮਹਾਰਾਜ ਦੇ ਨਾਮ ਨੂੰ ਬੋਲੋ ਐ ਜੋਗੀ ਜੀ, ਤਾਂ ਤੁਹਾਡਾ ਖੁਸ਼ਕ ਹੋਇਆ ਹੋਇਆ ਮਨ ਮਹਾਰਾਜ ਦੇ ਰੰਗ ਵਿੱਚ ਭਿੱਜ ਜਾਵੇਗਾ।
ਜੋਗੀ ਹਰ ਦੇਹੁ ਮਤੀ ਉਪਦੇਸ।
ਮਹਾਰਾਜ ਕਹਿੰਦੇ ਐ ਜੋਗੀ।